ਲੈ ਵੀ ਦੋਸਤੋ, ਚੈੱਕ ਕਰ ਲਓ ਤੁਸੀਂ, ਢਿੱਲ ਢੁੱਲ ਤੁਸੀਂ ਚੈੱਕ ਕਰ ਲਓ। 40 ਲੀਟਰ ਵਾਲੀ ਤੁਸੀਂ ਵੇਖ, ਨਿਗਾਹ ਮਾਰ ਲਓ ਕਰਾਂ। ਘਰੇਲੂ ਵੀਰ ਕੋਲੇ ਬਹੁਤ ਚੰਗੀ ਬਰੀਡ ਵਾਲੀ ਆ ਤੇ ਬਰੂਟ ਦਾ ਟੀਕਾ ਭਰਿਆ ਜੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਰੇਂਪੇ ਦੇ ਘਰੇ, ਪਿੰਡ ਝੋਰੜ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲੇ ਨਾ ਇੱਕ ਗਾਂ ਵਿਕਾਊ ਆ ਤੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਉਹਦੀ ਲੈ ਕੇ ਦੱਸਾਂਗੇ। ਘਰੇਲੂ ਵੀਰ ਕੋਲੇ ਆ ਤੇ ਬਾਕੀ ਤੁਸੀਂ ਪਸ਼ੂ ਵੇਖ ਲਓ ਬਾਈ ਦੇ, ਤੇ ਘਰੇਲੂ ਵੀਰ ਕੋਲੇ ਆ ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਆਸ ਗਾਂ ਦੀ ਜਾਣਕਾਰੀ ਦੇਵਾਂਗੇ ਤੁਹਾਨੂੰ ਪੂਰੀ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ। ਕੱਦ ਕਾਠ ਦੀ ਜੇ ਗੱਲ ਕਰੀਏ, ਫੁੱਲ ਕੱਦ ਕਾਠ ਦੀ ਆ ਤੇ ਫੁੱਲ ਹੀ ਵੇਲ ਦੀ ਆ। ਤੁਸੀਂ ਨਿਗਾਹ ਮਾਰੋ ਤੇ ਚੈੱਕ ਕਰ ਲਓ ਤੁਸੀਂ, ਕੱਦ ਵੀ ਫੁੱਲ ਟੌਪ ਦਾ ਕੱਦ ਹੈ। ਤੇ ਬਾਕੀ ਤੁਹਾਨੂੰ ਥਣ ਹਵਾਨੇ ਦੀ ਮੈਂ ਦਿਖਾ ਦਿੰਦਾ, ਇੱਕ ਵਾਰੀ ਚੈੱਕ ਕਰ ਲਓ। ਚਾਰੇ ਥਣ ਤੁਸੀਂ ਦੇਖ ਲਓ, ਖਿੰਡਵੇਂ ਥਣ ਆ ਤੇ ਚੰਗਾ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਤੇ ਮਗਰੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾਉਣੇ ਆ ਇਹਦੇ ਤੇ ਲੈ ਕਰ ਲਓ ਚੈੱਕ ਤੁਸੀਂ ਪਿੱਛੋਂ ਵੀ, ਹਜੇ ਢਿੱਲ ਢੁੱਲ ਪਈ ਆ। ਬਾਕੀ ਪੂਰੀ ਜਾਣਕਾਰੀ ਆਪਾਂ ਵੀਰ ਤੋਂ ਲੈਣੇ ਆ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ ਪਹਿਲਾਂ।
ਰੈਂਪਾ ਜੀ।
ਠੀਕ ਹੈ, ਰੈਂਪਾ। ਪਿੰਡ ਬਾਈ?
ਝੋਰੜ ਜੀ।
ਠੀਕ ਹੈ, ਤਹਿਸੀਲ ਮਲੋਟ?
ਹਾਂਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ?
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ, ਜੇ ਗੱਲ ਕਰੀਏ ਆਪਾਂ ਇਸ ਵੈੜ ਦੀ, ਕਿਹੜੇ ਸੂਏ ਸੂਣਾ ਬਾਈ ਇਹਨੇ?
ਹਾਂਜੀ। ਤੀਜਾ ਜੀ।
ਤੀਜਾ ਸੂਆ?
ਹਾਂਜੀ।
ਘਰ ਦੀ ਆ ਆਪਣੇ?
ਹਾਂ, ਘਰ ਦੀ, ਇੱਥੋਂ ਪਿੰਡ ਚੋਂ ਹੀ ਲਈ ਸੀ ਵੀ ਆਪਾਂ ਘਰੇ ਹੀ ਪਾਲੀ।
ਠੀਕ ਹੈ, ਘਰੇ ਪਾਲੀ ਆ।
ਹਾਂ।
ਠੀਕ ਹੈ ਜੀ। ਜੇ ਗੱਲ ਕਰੀਏ ਬਾਈ, ਦੂਜੇ ਸੂਏ ਇਸ ਗਾਂ ਨੇ ਦੁੱਧ ਕਿੰਨਾ ਦਿੱਤਾ ਬਾਈ?
30 38 ਲੀਟਰ ਚੋਇਆ ਜੀ।
37 38 ਲੀਟਰ ਚੋਇਆ। ਤੇ ਐਤਕੀ ਆਸ ਉਮੀਦ ਕਿੰਨੀ ਗਾ?
ਵਧੂਗੀ ਅੱਗੇ ਨੂੰ।
ਮੰਨ ਕੇ ਚਲੋ 40 ਦੇਊਗੀ?
ਹਾਂ ਹਾਂ, ਦੇਊਗੀ ਜੀ।
ਠੀਕ ਹੈ। ਲੈ ਵੀ ਦੋਸਤੋ, 40 ਲੀਟਰ ਵਾਲੀ ਗਾਂ ਤੇ ਤੁਹਾਨੂੰ ਆਪਾਂ ਦਿਖਾਵਾਂਗੇ, ਤੋਰ ਕੇ ਵੀ ਦਿਖਾਵਾਂਗੇ। ਆਪਾਂ ਵੀ ਜੇ ਗੱਲ ਕਰੀਏ ਬਈ ਟੀਕੇ ਦੀ, ਟੀਕਾ ਕਿਹੜਾ ਭਰਿਆ ਇਹਦੇ?
ਟੀਕਾ ਇਹੀ ਭਰਾਈ ਜਿਹੜੀ ਇਸੇ ਨਸਲ ਦੀ ਆ, ਮੈਨੂੰ ਫਰਾਂਡ ਫੜ ਬੰਦਾ ਭੁੱਲਣਾ ABS ਕਿਹੜਾ ਬਾਈ।
ਠੀਕ ਹੈ, ਟੀਕਾ ਤੁਹਾਨੂੰ ਦੋਸਤੋ ਮੈਂ ਦੱਸ ਦਿੰਦਾ, ਬਾਈ ਨੂੰ ਟੀਕੇ ਬਾਰੇ ਹੈ ਨਹੀਂ ਜਾਣਕਾਰੀ। 40 116 ਦੀ ਇਹ ਆਪ ਆ ਗਾਂ।
ਉਸੇ ਤਰ੍ਹਾਂ ਦੀ।
ਠੀਕ ਹੈ, ਤੇ ਜੇ ਟੀਕੇ ਦੀ ਗੱਲ ਕਰੀਏ ABS ਵਾਲੇ ਦੇ, ਬਰੂਟ ਦਾ ਟੀਕਾ ਭਰਿਆ ਇਹਦੇ ਤੇ ਉਹ ਪੂਰੀ ਗਾਰੰਟੀ ਆ। ਜਿਹੜੀ ਗੱਲ ਬਾਈ ਆਪਾਂ ਡਾਕਟਰ ਸਾਹਿਬ ਤੋਂ ਜਿਹੜੇ ਨੇ ਭਰਿਆ ਉਹਦੇ ਨਾਲ ਗੱਲਬਾਤ ਆਪਾਂ ਕਰੀ ਆ, ਉਹਨੇ ਦੱਸਿਆ ਡਾਕਟਰ ਸਾਹਿਬ ਨੇ 40 116 ਦੀ ਆਪ ਆ, ਟੀਕਾ ਬਰੂਟ ਦਾ ਭਰਿਆ। ਠੀਕ ਆ, ਬਾਈ ਨੇ ਦੱਸ ਪਤਾ ਨਹੀਂ ਹੁੰਦਾ, ਮੰਨ ਲਓ ਤੁਹਾਨੂੰ ਮੈਂ ਦੱਸਤਾ ਉਹਦੇ ਬਾਰੇ। ਬਾਈ, ਤੋਰ ਕੇ ਦਿਖਾ ਦਈਏ ਆਪਾਂ?
ਦਿਖਾ ਦਿੰਦੇ।
ਲੈ ਖੋਲੀਂ ਬਾਈ ਕਰਾਂ ਮਾੜਾ ਜਿਹਾ। ਲੈ ਵੀ ਦੋਸਤੋ, ਚੈੱਕ ਕਰ ਲਓ ਤੁਸੀਂ, ਢਿੱਲ ਢੁੱਲ ਤੁਸੀਂ ਚੈੱਕ ਕਰ ਲਓ। 40 ਲੀਟਰ ਵਾਲੀ ਤੁਸੀਂ ਵੇਖ, ਨਿਗਾਹ ਮਾਰ ਲਓ ਕਰਾਂ। ਘਰੇਲੂ ਵੀਰ ਕੋਲੇ ਬਹੁਤ ਚੰਗੀ ਬਰੀਡ ਵਾਲੀ ਆ ਤੇ ਬਰੂਟ ਦਾ ਟੀਕਾ ਭਰਿਆ ਜੇ ਤੇ 40 116 ਦੀ ਆਪ ਆ ਇਹ। ਕਿਵੇਂ ਦੀ ਲੱਗਦੀ ਆ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਹੋਰ, ਤੋਰ ਤਾਰ ਚੈੱਕ ਕਰ ਲਓ, ਮਾਰ ਲਓ ਨਿਗਾਹ ਕਰਾਂ। ਉੱਥੇ ਹੀ ਬੰਨ੍ਹ ਦੇ ਬਾਈ ਕਰਾਂ।
ਹੈਂ?
ਹਾਂ, ਅੰਦਰ ਹੀ ਬੰਨ੍ਹ ਦੇ। ਹਾਂਜੀ ਬਾਈ, ਜੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਕਿੰਨਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ?
ਹਾਂਜੀ।
ਠੀਕ ਹੈ, ਰੇਟ ਜਾਇਜ਼ ਹੋਊਗਾ?
ਹਾਂ, ਜਾਇਜ਼ ਕਰਾਂਗੇ।
ਠੀਕ ਹੈ, ਮਾਣ ਤਾਨ ਪੂਰਾ ਹੋ ਜਾਊਗਾ?
ਹਾਂਜੀ ਹਾਂਜੀ।
ਜਿਹੜੀ ਆਪਾਂ ਗੱਲ ਕਹੀ ਗਾਰੰਟੀ ਪੂਰੀ ਮਿਲੂਗੀ?
ਹਾਂ, ਪੂਰੀ ਗਾਰੰਟੀ ਜੀ ਇਸ ਦੀ।
ਅਗਲਾ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਹਨਾ?
ਹਾਂ, ਪੂਰੀ ਆਪਦੀ।
ਠੀਕ ਹੈ, ਤੇ ਨੰਬਰ ਬੋਲ ਦੀਂ ਆਪਣਾ।
97806 ਜੀ।
ਠੀਕ ਹੈ ਜੀ।
95675।
ਇੱਕ ਵਾਰੀ ਹੋਰ ਬੋਲ ਦੀਂ।
97806 ਜੀ।
ਠੀਕ ਹੈ ਜੀ।
95675।
95675।
ਹਾਂਜੀ।
ਹਾਂਜੀ ਦੋਸਤੋ, ਆਪਣਾ ਨੰਬਰ ਬਾਈ ਦਾ ਲੈਤਾ ਤੇ ਸਕਰੀਨ ਤੇ ਆਪਾਂ ਨੰਬਰ ਚਲਾ ਦਾਂਗੇ। ਤੇ ਕਿਵੇਂ ਲੱਗਦੀ ਹੈ ਤੁਹਾਨੂੰ ਵੀਰ ਦੀ ਗਾਂ, ਜਰੂਰ ਦੱਸਿਓ ਜੇ ਕਮੈਂਟਾਂ ਦੇ ਵਿੱਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਜੇ ਚੰਗੀ ਲੱਗਦੀ ਹੈ ਨਾ, ਤੇ ਵੀਰ ਨਾਲ ਜਰੂਰ ਫੋਨ ਤੇ ਕੰਟੈਕਟ ਕਰਨਾ। ਠੀਕ ਹੈ ਜੀ, ਧੰਨਵਾਦ ਦੋਸਤੋ।